ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਉੱਪਰ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਇੱਥੇ ਹੈਗਾ ਜੀ ਮਾਰਨਿੰਗ ਦਾ ਟਾਈਮ ਤੇ ਮਾਰਨਿੰਗ ਟਾਈਮ ਦੇ ਵਿੱਚ ਇੱਥੇ ਬਸ ਹੈ ਨਾ 7 ਕੁ ਵਜੇ ਹੋਣਗੇ ਤੇ ਬਸ ਮੈਂ ਉੱਠ ਗਈ ਸੀ 6:30 ਵਜੇ। ਉੱਠ ਕੇ ਬਸ ਚਾਹ ਪਾਣੀ ਪੀਤਾ। ਚਾਹ ਪਾਣੀ ਪੀਣ ਤੋਂ ਬਾਅਦ ਤੇ ਇੱਥੇ ਮੈਂ ਰਿਸ਼ੂ ਤੇ ਸੁਨੇਹਾ ਨੂੰ ਉਠਾ ਕੇ ਲੈ ਗਈ ਸੀ। ਇਹ ਮੇਰੀ ਭਤੀਜੀ ਤੇ ਮੇਰੀ ਭਾਣਜੀ ਸੁੱਤੀ ਪਈਆਂ ਤੇ ਮੰਮੀ ਇੱਥੇ ਲਾ ਰਹੇ ਸੀ ਝਾੜੂ। ਤੇ ਮੈਂ ਰਿਸ਼ੂ ਨੂੰ ਤੇ ਸੁਨੇਹਾ ਨੂੰ ਉਠਾਤਾ ਸੀ ਵੀ ਤਿਆਰ ਹੋ ਜਾਓ, ਕਿਉਂਕਿ ਅੱਜ ਜਾਣਾ ਸੀ ਅਸੀਂ ਪਿੰਡ ਨੂੰ ਵਾਪਸ ਤੇ ਆਪਦੇ ਸਹੁਰੇ ਘਰ ਜਾਣਾ ਸੀ ਵਾਪਸ, ਇਸ ਕਰਕੇ। ਤੇ ਫਿਰ ਛੁੱਟੀਆਂ ਫਿਰ ਤੁਹਾਨੂੰ ਪਤਾ ਹੀ 8 ਨੂੰ ਸਕੂਲ ਲੱਗਣੇ ਸੀ ਤੇ ਫਿਰ 5 ਨੂੰ ਮੈਂ ਕਿਹਾ ਚੱਲ ਚਲੇ ਜਾਵਾਂਗੇ, ਤਾਂ ਕਰਕੇ ਫਿਰ ਸਵੇਰੇ ਉੱਠ ਗਏ ਸੀ, ਕਿਉਂਕਿ ਫਿਰ ਟਾਈਮ ਹੋ ਹੀ ਜਾਂਦਾ ਥੋੜ੍ਹੇ ਥੋੜ੍ਹੇ ਕੰਮ ਕਰਨ ਨਾਲ ਤਿਆਰ ਹੁੰਦੇ। ਤੇ ਇੱਥੇ 7:05 ਦਸ ਹੋ ਗਏ ਸੀ ਤੇ ਬਸ ਮੈਂ ਰਿਸ਼ੂ ਦੇ ਸੁਨੇਹਾ ਉਠਾ ਕੇ ਚਾਹ ਪਾਣੀ ਪਿਆ ਤਾ ਤੇ ਤਿਆਰ ਹੋਣ ਲੱਗ ਗਏ ਸੀ। ਰਿਸ਼ੂ ਹੋ ਗਿਆ ਸੀ ਤਿਆਰ, ਹੋਈ ਜਾਂਦਾ ਸੀ ਤੇ ਸੁਨੇਹਾ ਤਿਆਰ ਹੋਣਾ ਸੀ ਸੁਨੇਹਾ ਨੇ। ਤੇ ਇੱਥੇ ਮੇਰੀ ਸਿਸਟਰ ਬਣਾ ਰਹੀ ਸੀ ਰੋਟੀ, ਤੇ ਕਿਉਂਕਿ ਆਟਾ ਵਗੈਰਾ ਗੁੰਨ ਕੇ ਤੇ ਫਿਰ ਮੈਂ ਇਹਨੂੰ ਕਿਹਾ ਵੀ ਕੁਛ ਤਾਂ ਖਾਣ ਨੂੰ ਲਾ ਦੇ, ਦੋ ਦੋ ਪਰੌਂਠੇ, ਤੇ ਕੁਛ ਕੁ ਸਾਨੂੰ ਲਿਜਾਣ ਵਾਸਤੇ ਦੇ ਦੇ ਵੀ ਬੰਨ ਦੇ ਨਾਲ, ਤੇ ਕਿਉਂਕਿ ਦੂਰ ਦਾ ਸਫ਼ਰ ਹੈ ਫਿਰ ਜਾ ਕੇ ਬਣਦੀ ਨਹੀਂ। ਮੈਂ ਕਿਹਾ ਚੱਲ ਫਿਰ ਚਾਹ ਪਾਣੀ ਬਣਾ ਕੇ ਆਪਾਂ ਵੀ ਨਾਲ ਪਰੌਂਠੇ ਖਾ ਲਾਂਗੇ। ਤੇ ਬਸ ਜੀ ਇੱਥੇ ਫਿਰ ਰੋਟੀ ਬਣਾਉਣ ਲੱਗ ਗਈ ਸੀ ਇਹ। ਤੇ ਜੀ ਇੱਥੇ ਬਸ ਕੱਪੜੇ ਵਗੈਰਾ ਕੱਢੇ ਹੋਏ ਸੀ, ਮੈਂ ਰਾਤ ਹੀ ਕੱਢਤੇ ਸੀ, ਪੈਕਿੰਗ ਕਰ ਲਈ ਸੀ ਰਾਤ ਹੀ, ਤੇ ਕੱਪੜੇ ਸਾਰੇ ਕੱਢ ਕੇ ਰੱਖਤੇ ਸੀ। ਤੇ ਬਸ ਇੱਥੇ ਫਿਰ ਮੈਂ ਇਹਨਾਂ ਨੂੰ ਹੈ ਨਾ ਤਿਆਰ ਕਰਨ ਵਾਸਤੇ ਭੇਜਤਾ ਸੀ। ਤੇ ਇੱਥੇ ਰਜਾਈਆਂ ਰਜੂਈਆਂ ਉਵੇਂ ਪਈਆਂ ਸੀ। ਇੱਥੇ ਮੈਂ, ਮੰਮੀ ਤੇ ਮੇਰੀ ਸਿਸਟਰ ਦੇ ਤਿੰਨੋਂ ਜਣੇ ਪੈਂਦੇ ਹੁੰਦੇ, ਬੱਚੇ ਵਗੈਰਾ ਉੱਧਰ ਬੈਠਕ 'ਚ ਪੈਂਦੇ ਸੀ ਸਾਰੇ। ਤੇ ਇੱਥੇ ਬਸ ਰੋਟੀ ਬਣ ਕੇ ਰੈਡੀ ਹੋ ਗਈ ਸੀ ਹੁਣ, ਤੇ ਬਸ ਹੁਣ ਅਸੀਂ ਆਪਦਾ ਰੈਡੀ ਹੋ ਜਾਂਗੇ। ਤੇ ਉਦੋਂ ਬਾਅਦ ਬਸ ਰੈਡੀ ਹੋ ਗਏ ਸੀ। ਤੇ ਇੱਥੇ ਹੈ ਨਾ ਜਿਹੜਾ ਈ ਰਿਕਸ਼ਾ ਉਹ ਆਉਣਾ ਸੀ, ਅਸੀਂ ਜਾਣਾ ਸੀ ਬੱਸ ਸਟੈਂਡ। ਤੇ ਇੱਥੇ ਸਾਰਿਆਂ ਨੂੰ ਅਸੀਂ ਮਿਲੀ ਜਾਂਦੇ ਸੀ। ਤੇ ਛੋਟੀ ਭਤੀਜੀ ਹੈ, ਤੁਸੀਂ ਜਾਣਦੇ ਹੀ ਹੋ, ਦੇਖਿਆ ਹੋਊਗਾ ਵੀਡੀਓ ਦੇ ਵਿੱਚ। ਤੇ ਇਹ ਥੋੜ੍ਹੀ ਜਿਹੀ ਨਾ ਬਿਮਾਰ ਹੋਈ ਪਈ, ਜ਼ੁਕਾਮ ਹੋਇਆ ਪਿਆ ਇਹਨੂੰ, ਤੇ ਹੈ ਨਾ ਮਾਰਦੀ ਸੀ ਸਾਰਿਆਂ ਦੇ। ਮੈਂ ਕਿਹਾ ਆ ਜਾ ਚੱਲੀਏ ਵੀ ਪਿੰਡ, ਤੇ ਨਾ ਨਾ ਕਰਦੀ ਸੀ। ਤੇ ਬਸ ਇੱਥੇ ਮੰਮੀ ਨੂੰ ਮਿਲ ਲਏ ਸੀ, ਸਾਰਿਆਂ ਨੂੰ ਮਿਲ ਕੇ ਤੇ ਬਸ ਫਿਰ ਸਾਡੀ ਜਾਣ ਦੀ ਤਿਆਰੀ ਹੋ ਗਈ ਸੀ। ਇੱਥੇ ਹੁਣ ਅਸੀਂ ਵੇਟ ਹੀ ਕਰ ਰਹੇ ਸੀ, ਜਿਹੜਾ ਸਾਡੀ ਗਲੀ ਦੇ ਵਿੱਚ ਹੀ ਹੈ ਰਿਕਸ਼ਾ ਵਾਲਾ, ਤੇ ਉਹਦੇ ਨਾਲ ਹੀ ਜਾਣਾ ਸੀ। ਮੰਮੀ ਨੇ ਫੋਨ ਲਾਤਾ ਸੀ, ਉਹ ਕਹਿੰਦਾ ਮੈਂ ਆਉਣਾ ਵੀ ਬਸ 10-15 ਮਿੰਟਾਂ ਤੱਕ। ਤੇ ਮੈਂ ਕਿਹਾ ਚੱਲ ਇੰਨੇ ਮਿਲ ਲਈਏ ਵੀ ਉਹ ਆ ਗਿਆ ਸੀ ਫਿਰ। ਤੇ ਇਹ ਵਿਚਾਲੜੀ ਹੈ, ਲੁਕੀ ਜਾਂਦੀ ਸੀ, ਇਹ ਥੋੜ੍ਹੀ ਜਿਹੀ ਵੀਡੀਓ 'ਚ ਘੱਟ ਹੀ ਆਉਣਾ ਪਸੰਦ ਕਰਦੀ ਹੈ। ਤੇ ਬਸ ਇੱਥੇ ਫਿਰ ਅਸੀਂ ਵਾਰ ਵਾਰ ਇਹਦੇ ਨਾਲ ਹੈ ਨਾ ਬਸ ਮਿਲੀ ਜਾਂਦੇ ਸੀ। ਤੇ ਬਸ ਫਿਰ ਹੈ ਨਾ ਠੰਡ ਵੀ ਅੱਜ ਬਹੁਤ ਜ਼ਿਆਦਾ ਸੀ, ਧੁੰਦ ਇੰਨੀ ਸੀ ਨਾ, ਬਹੁਤ ਹੀ ਜ਼ਿਆਦਾ, ਜਿਵੇਂ ਧੂੰਆਂ ਹੁੰਦਾ ਤੇ ਵਿੱਚ ਕੁਛ ਵੀ ਨਹੀਂ ਦੀਂਹਦਾ ਸੀ। ਇੱਥੇ ਤਾਂ ਤੁਹਾਨੂੰ ਦਿਖਦਾ ਹੋਊਗਾ ਵੀ ਸਾਫ਼ ਹੈ ਮੌਸਮ। ਤੇ ਜਦੋਂ ਅਸੀਂ ਗਾਂਹ ਗਏ ਨਾ ਬੱਸ ਸਟੈਂਡ 'ਤੇ, ਤੇ ਉੱਥੇ ਤਾਂ ਬੁਰਾ ਹਾਲ ਹੋਇਆ ਪਿਆ ਸੀ। ਤੇ ਦੋ ਬੱਸਾਂ ਤਾਂ ਅਸੀਂ ਮਿਸ ਕਰਤੀਆਂ ਸੀ, ਕਿਉਂਕਿ ਹੈ ਨਾ ਬਹੁਤ ਹੀ ਜ਼ਿਆਦਾ ਭੀੜ ਸੀ, ਭਰੀਆਂ ਪਈਆਂ ਸੀ। ਤੇ ਮੈਂ ਕਿਹਾ ਵੀ ਭਰੀਆਂ ਪਈਆਂ ਤੇ ਵੀ ਨਹੀਂ ਆਪਾਂ ਚੜ੍ਹਦੇ, ਕਿਉਂਕਿ ਨਾ ਅੱਜ ਜ਼ਿਆਦਾ ਹੀ ਮੌਸਮ ਖਰਾਬ ਕਰਕੇ ਫਿਰ ਬੱਸਾਂ ਹੌਲੀ ਹੌਲੀ ਜਾਂਦੀਆਂ ਤੇ ਆਉਂਦੀਆਂ ਸੀ। ਤਾਂ ਕਰਕੇ ਫਿਰ ਦੋ ਬੱਸਾਂ ਅਸੀਂ ਲੰਘਾਤੀਆਂ ਸੀ, ਤੀਜੀ ਬੱਸ 'ਤੇ ਅਸੀਂ ਬਠਿੰਡੇ ਨੂੰ ਚੜ੍ਹੇ। ਤੇ ਬਸ ਜੀ ਇੱਥੇ ਹੁਣ ਅਸੀਂ ਜਾਣ ਦੀ ਕਰ ਲਈ ਤਿਆਰੀ, ਅਸੀਂ ਬਹਿ ਗਏ ਹੁਣ ਬਸ ਰਿਕਸ਼ੇ ਦੇ ਵਿੱਚ ਤੇ ਹੁਣ ਅਸੀਂ ਜਾਵਾਂਗੇ ਬੱਸ ਸਟੈਂਡ। ਇਹਨਾਂ ਨੂੰ ਕਰਤੀ ਬਾਏ ਬਾਏ ਤੇ ਬਸ ਹੁਣ ਅਸੀਂ ਜਾ ਵੜਾਂਗੇ ਆਪਦਾ ਬੱਸ ਸਟੈਂਡ ਦੇ ਉੱਪਰ। ਤੇ ਬਸ ਜੀ ਉਹ ਤੋਂ ਬਾਅਦ ਫਿਰ ਇੱਥੇ ਦੇਖੋ ਜੀ, ਅਸੀਂ ਖੜ੍ਹੇ ਸੀ ਬੱਸ ਸਟੈਂਡ ਦੇ ਉੱਪਰ, ਕਿੰਨੀ ਧੁੰਦ ਆ ਦੇਖੋ ਜੀ, ਹੈ ਨਾ, ਮੀਂਹ ਵਾਂਗੂ ਡਿੱਗੀ ਜਾਂਦੀ ਸੀ। ਤੇ ਫਿਰ ਗਾਂਹ ਆ ਕੇ ਤਾਂ ਹੈ ਨਾ ਧੁੱਪ ਜਿਹੀ ਹੋ ਗਈ ਸੀ, ਨਿਕਲੇ ਹੀ ਸੀ ਬਠਿੰਡੇ ਸ਼ਹਿਰ ਦੇ ਵਿੱਚ। ਬਠਿੰਡਾ ਜਦੋਂ ਅਸੀਂ ਕ੍ਰੋਸ ਕਰ ਲਿਆ ਸੀ, ਬਸ ਬੱਸ ਸਟੈਂਡ ਦੇ ਅੰਦਰ ਹੀ ਵੜਨੀ ਸੀ, ਉੱਥੋਂ ਫਿਰ ਧੁੱਪ ਨਿਕਲਣੀ ਸ਼ੁਰੂ ਹੋ ਗਈ ਸੀ, ਸਟਾਰਟ ਹੋ ਗਈ ਸੀ। ਆਹ ਹੈਗੀ ਹਨੂੰਮਾਨ ਜੀ ਦੀ ਮੂਰਤੀ ਬਠਿੰਡੇ 'ਚ, ਤੇ ਹਨੂੰਮਾਨ ਚੌਂਕ ਵੱਜਦਾ ਬਠਿੰਡੇ ਦੇ ਵਿੱਚ। ਤੇ ਜਿਹੜੇ ਵੀਅਰਸ ਜਾਂਦੇ ਹੋਣਗੇ ਭੈਣ ਭਰਾ, ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਹਨੂੰਮਾਨ ਚੌਂਕ ਹੈਗਾ ਉੱਥੇ, ਇੱਕ ਫੌਜੀ ਚੌਂਕ ਆ, ਵਾਹਵਾ ਚੌਂਕ ਵੱਜਦੇ ਆ, ਇੱਕ ਹੈ ਨਾ ਬੱਤੀਆਂ ਵਾਲਾ ਚੌਂਕ ਆ। ਤੇ ਫਿਰ ਆਪਾਂ ਤਾਂ ਬੱਸ ਸਟੈਂਡ ਹੀ ਉਤਰੀਦਾ, ਚੌਂਕ ਵਗੈਰਾ ਦੇ ਵਿੱਚ ਤਾਂ ਕਦੇ ਉਤਰੇ ਨਹੀਂ। ਬਸ ਜੀ ਇੱਥੋਂ ਫਿਰ ਸਾਡੀ ਬੱਸ ਤੁਰ ਪਈ ਸੀ ਬਠਿੰਡਿਓਂ, ਅਸੀਂ ਲੈ ਲਈ ਸੀ ਕੋਟਕਪੂਰੇ ਨੂੰ ਬੱਸ। ਤੇ ਜੀ ਬਸ ਇੱਥੇ ਬੱਸ ਦੇ ਵਿੱਚ ਅਸੀਂ ਬੈਠੇ ਸੀ ਤੇ ਪਹੁੰਚਣ ਵਾਲੇ ਸੀ ਅਸੀਂ ਆਪਦੇ ਪਿੰਡ। ਤੇ ਬਸ ਢੁੱਡੀਕੇ ਤੱਕ ਆ ਗਏ ਸੀ ਗਾਂਹ। ਢੁੱਡੀਕੇ ਤੋਂ ਫਿਰ ਅਸੀਂ ਆਪਦਾ ਜਾਵਾਂਗੇ ਉੱਧਰ ਬੱਸ ਆਪਦੇ ਜਿਹੜਾ ਮੋੜ ਆ ਬੱਸ ਪਿੰਡ ਦਾ, ਉੱਥੇ ਜਾ ਵੜਾਂਗੇ। ਬਸ ਬੱਸ ਦੇ ਵਿੱਚ ਬਹਿ ਕੇ ਫਿਰ ਅਸੀਂ ਚਲੇ ਗਏ ਸੀ। ਤੇ ਬਸ ਹੈ ਨਾ ਆਉਣ ਨੂੰ ਦਿਲ ਤਾਂ ਨਹੀਂ ਕਰਦਾ ਸੀ ਪੇਕੇ ਘਰੋਂ, ਕਿਹਦਾ ਦਿਲ ਕਰਦਾ ਆਉਣ ਨੂੰ, ਤੁਹਾਨੂੰ ਪਤਾ ਹੀ ਹੈ ਨਾ, ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਦਾ ਕਦੇ ਦਿਲ ਨਹੀਂ ਕਰਦਾ, ਪਰ ਮਜਬੂਰੀ ਦੇ ਵਿੱਚ ਆਉਣਾ ਹੀ ਪੈਂਦਾ ਫਿਰ। ਤਾਂ ਕਰਕੇ ਮੰਮੀ ਤਾਂ ਕਹਿੰਦੇ ਸੀ ਅਜੇ ਰਹਿ ਪਾ, ਫਿਰ ਮੈਂ ਕਿਹਾ ਮੌਸਮ ਵੀ ਖਰਾਬ ਹੁੰਦਾ ਜਾਂਦਾ, ਧੁੰਦ ਵਾਲੀ ਹੈ, 3 ਦਿਨ ਦਾ ਅਲਰਟ ਵੀ ਦੱਸਿਆ ਸੀ। ਤੇ ਫਿਰ ਮੈਂ ਕਿਹਾ ਵੀ ਨਹੀਂ, ਵੀ ਮੌਸਮ ਖਰਾਬ ਹੋਣ ਕਰਕੇ ਨਾ ਫਿਰ ਟਾਈਮ ਉਹ ਹੋ ਜਾਊਗਾ। ਫਿਰ ਰਿਸ਼ੂ ਨੇ ਕੰਮ ਵਗੈਰਾ ਵੀ ਕਰਨਾ ਸੀ ਸਕੂਲ ਦਾ। ਇੱਥੇ ਕਰਦੇ ਵੀਡੀਓ the and. ਅੱਜ ਆਪਾਂ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਧੰਨਵਾਦ ਜੀ।